ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀ, ਇੱਕ ਦਿਨ ਮੈਂ ਜ਼ਰੂਰ ਸ਼ਹਿਦ ਦੇ ਬਾਰੇ ਕੰਟੈਂਟ ਬਣਾਉਂਗਾ। ਤੇ ਆਪਣਾ ਕੰਮ ਸ਼ਹਿਦ ਦਾ ਬਹੁਤ ਪੁਰਾਣਾ ਤੇ ਬਹੁਤ ਚਿਰ ਦਾ ਮੈਂ ਕਰਦਾ ਆ ਰਿਹਾ ਤੇ ਵਧੀਆ ਵਧੀਆ ਕੰਪਨੀਆਂ ਵਿੱਚ ਮੈਂ ਕੰਮ ਕੀਤਾ ਹੋਇਆ। ਇਹ ਸ਼ਹਿਦ ਦੀ ਉਹ ਕੁਆਲਿਟੀ ਹੈ ਜਿਹੜੇ ਮਤਲਬ ਰੀਅਰ ਹੀ ਕੋਈ ਪੈਕ ਕਰਦਾ ਔਰ ਆਪਾਂ ਪੈਕ ਕਰਦੇ ਹਾਂ। ਇਹ ਹੈ ਜੰਮੂ ਦੀ ਮਲਟੀ ਔਰ ਪਿੱਛੇ ਵੀ ਹੈਗੀ ਆ, ਉਹ ਹੋਰ ਵੈਰਾਈਟੀ ਆ। ਸੋ ਅਲੱਗ-ਅਲੱਗ ਵੈਰਾਈਟੀਆਂ ਦੇ ਸ਼ਹਿਦ ਸ਼ਹਿਦ ਪੈਕ ਕਰੀਦਾ ਵਾ ਤੇ ਪੂਰੇ ਗੁਣਕਾਰੀ ਹੁੰਦਾ ਵਾ। ਮੈਨੂੰ ਬਹੁਤ ਚਿਰ ਹੋ ਗਿਆ ਕੰਮ ਕਰਦੇ ਨੂੰ, ਤਾਂ ਹੀ ਮੈਂ ਸ਼ਹਿਦ ਦੀ ਪੈਕਿੰਗ ਦੇ ਵਿੱਚ ਬਹੁਤ ਚਿਰ ਤੋਂ ਕੰਮ ਕਰ ਰਿਹਾ ਤੇ ਇਹਦੀ ਪੈਕਿੰਗ ਹਮੇਸ਼ਾ ਕਰਦਾ ਤੇ ਪਿੰਡ ਦੇ ਵਿੱਚ ਸਾਰੇ ਬੰਦੇ ਸ਼ਹਿਦ ਮੇਰੇ ਤੋਂ ਹੀ ਲੈ ਕੇ ਜਾਂਦੇ ਨੇ। ਤੇ ਬਾ ਕਮਾਲ ਸ਼ਹਿਦ ਹੈ, ਸ਼ਹਿਦ ਦੀ ਕੁਆਲਿਟੀ ਪੂਰੀ ਬੈਸਟ ਹੈ, ਹੰਡਰਡ ਪਰਸੈਂਟ ਹਨੀ ਹੈ ਔਰ ਆਰਗੈਨਿਕ ਹੈ। ਆਰਗੈਨਿਕ ਦਾ ਭਾਅ ਇਹ ਹੈ ਵੀ ਇਹ ਖੇਤੀ ਤੋਂ ਨਹੀਂ, ਇਹ ਛੋਟੇ ਛੋਟੇ ਫੁੱਲਾਂ ਪਹਾੜੀਆਂ ਦੇ ਵਿੱਚੋਂ ਜਿਹੜਾ ਮਲਟੀ ਕਹਿ ਦਿੰਦੇ ਨੇ, ਇਸ ਕਰਕੇ ਉਹਨੂੰ ਵੀ ਅਲੱਗ-ਅਲੱਗ ਪ੍ਰਕਾਰ ਦੇ ਫੁੱਲਾਂ ਦੇ ਵਿੱਚ ਬੈਠ ਕੇ ਮੱਖੀ ਨੇ ਸ਼ਹਿਦ ਕੱਢਿਆ ਹੋਇਆ ਵਾ। ਕਲਰ ਬਾ ਕਮਾਲ ਹੈ, ਬਹੁਤ ਹੀ ਸੋਹਣਾ, ਟੇਸਟ ਜਿੰਨਾ ਕਹਿ ਦੋ ਉਨਾ ਹੀ ਵਧੀਆ। ਲਓ ਜੀ, ਪੈਕਿੰਗ ਹੋ ਚੁੱਕੀ ਹੈ ਸ਼ਹਿਦ ਦੀ ਤੇ ਹਰ ਇੱਕ ਪ੍ਰਕਾਰ ਦਾ ਲੋਟ ਤਿਆਰ ਕਰ ਲਿਆ ਤੇ ਹਰ ਇੱਕ ਵੈਰਾਈਟੀ ਪੈਕ ਕਰ ਲਈ। ਸਟਾਕ ਤਿਆਰ ਹੈ ਇਸ ਵਾਰ ਸਰਦੀਆਂ ਦਾ। ਤੇ ਇੱਕ ਨਵੀਂ ਚੀਜ਼ ਹੈ, ਉਹ ਇਹ ਹੈ ਅਜਵਾਇਣ। ਥੋੜਾ ਬਲੈਕ ਹੁੰਦਾ ਪਰ ਬਹੁਤ ਗੁਣਕਾਰੀ ਹੁੰਦਾ ਅਜਵਾਇਣ ਦਾ ਸ਼ਹਿਦ। ਇਹ ਸ਼ਹਿਦ ਨੂੰ ਮਤਲਬ ਪ੍ਰਚਾਰ ਕਰਨ ਲਈ ਯਾਰ ਬੀਕੀਪਰ ਬਹੁਤ ਅੱਗੇ ਆਏ ਨੇ ਯੂਨੀਵਰਸਿਟੀਆਂ ਮੇਲਿਆਂ ਦੇ ਵਿੱਚ, ਵੱਖ-ਵੱਖ ਮੇਲਿਆਂ ਦੇ ਵਿੱਚ ਬੀਕੀਪਰ ਆ ਕੇ ਬੈਠ ਕੇ ਹਰੇਕਾਂ ਨੂੰ ਰਿਕੁਐਸਟ ਕਰਦੇ ਨੇ, ਆਓ ਸ਼ਹਿਦ ਖਾਓ। ਤੇ ਆ ਲੋਕਾਂ ਦੀ ਇੱਕ ਧਾਰਨਾ ਹੁੰਦੀ ਹੈ ਜੰਮਿਆ ਸ਼ਹਿਦ, ਤੇ ਬੀਕੀਪਰਾਂ ਨੇ ਜੰਮਿਆ ਸ਼ਹਿਦ ਦਾ ਲੰਗਰ ਲਾਤਾ ਯੂਨੀਵਰਸਿਟੀ ਦੇ ਵਿੱਚ ਤੇ ਫ੍ਰੀ ਫ੍ਰੀ ਖਿਲਾ ਰਹੇ ਨੇ, ਕਹਿ ਕੇ ਚੀਕਾਂ ਮਾਰ ਕੇ ਵੀ ਫ੍ਰੀ ਫ੍ਰੀ ਫ੍ਰੀ। ਔਰ ਗੱਲ ਵੀ ਸਹੀ ਹੈ, ਮਸਟਰਡ ਹਨੀ ਹਮੇਸ਼ਾ ਜੰਮ ਜਾਂਦਾ ਔਰ ਪਰ ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਸੋ ਇਸ ਕਰਕੇ ਉਹਨਾਂ ਨੇ ਇੱਥੇ ਮਸਟਰਡ ਹਨੀ, ਬੇਰੀ, ਵੱਖ-ਵੱਖ ਪ੍ਰਕਾਰ ਦਾ ਸਫੇਦਾ, ਮਲਟੀ, ਹਰ ਪ੍ਰਕਾਰ ਦੇ ਮਤਲਬ ਕਿ ਐਡ ਕੀਤੀ ਹੈ ਸ਼ਹਿਦ ਦੀ ਵੀ ਜ਼ਰੂਰ ਖਾਇਆ ਕਰੋ। ਸ਼ਹਿਦ ਬਹੁਤ ਗੁਣਕਾਰੀ ਆ, ਤਾਕਤਵਰ ਚੀਜ਼ ਹੈ। ਲੋਕ ਇਹ ਤੋਂ ਪਰੇ ਜਾ ਰਹੇ ਨੇ ਤੇ ਦੇਸੀ ਫੂਡਾਂ ਦੇ ਵਿੱਚ ਪਰਜਾਨ ਹੁੰਦੀ ਹੈ, ਇਸ ਕਰਕੇ ਲੋਕ ਇਹਨਾਂ ਤੋਂ ਪਰੇ ਜਾ ਰਹੇ ਨੇ। ਇਹ ਇੱਕ ਇੱਕ ਐਸਾ ਪ੍ਰੋਸੈਸ ਆ ਜਿਹੜਾ ਮੈਂ ਤੁਹਾਨੂੰ ਪਿੱਛੇ ਦਿਖਾ ਰਿਹਾ। ਇਹ ਬੀਕੀਪਿੰਗ ਦਾ ਇੱਕ ਪਾਰਟ ਹੈ ਵੈਕਸ। ਵੈਕਸ ਜਿਹੜੀ ਵੀ ਮੋਮ ਮੋਮ ਨੂੰ ਕਹਿੰਦੇ ਨੇ, ਮੋਮ ਦੀਆਂ ਸ਼ੀਟਾਂ ਜਿਹੜੀਆਂ ਮੱਖੀ ਦੇ ਵਿੱਚ ਪੈਂਦੀਆਂ ਨੇ, ਜਿੱਥੇ ਸ਼ਹਿਦ ਮੱਖੀ ਇਹਦੇ ਵਿੱਚ ਇਕੱਠਾ ਕਰਦੀ ਹੈ। ਕਿਵੇਂ ਮੋਮ ਦੀਆਂ ਸ਼ੀਟਾਂ ਇਹ ਬਣਦੀਆਂ ਨੇ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ, ਇਹ ਉਹ ਚੀਜ਼ ਹੈ ਤੇ ਹੁਣ ਤਾਂ ਟੈਕਨੀਕ ਨਵੀਂ ਆ ਗਈ ਹੈ। ਦੇਖ ਲਓ, ਪਹਿਲਾਂ ਮੋਮ ਨੂੰ ਗਰਮ ਕਰਦੇ ਨੇ, ਫਿਰ ਉਹਨੂੰ ਗਰਮ ਪੀਪੇ ਦੇ ਵਿੱਚ ਪਾ ਕੇ ਕੰਚ ਦੇ ਵਿੱਚ ਨਾਲ ਚਮੇੜ ਲੈਂਦੇ ਨੇ, ਫਿਰ ਉਹਨੂੰ ਠੰਡੇ ਪਾਣੀ ਵਿੱਚ ਪਾ ਕੇ ਉਹਨੂੰ ਅੱਡ ਕੱਢ ਦਿੰਦੇ ਨੇ। ਉਹ ਦੇਖੋ ਜੀ, ਪਿੱਛੇ ਸਾਬਣ ਲਾ ਰਹੇ ਆ, ਸਾਬਣ ਲਾ ਕੇ ਗਰਮ ਮੋਮ ਨੂੰ ਡੁਬੋ ਦਿੰਦੇ ਨੇ ਤੇ ਨਾਲ ਦੀ ਨਾਲ ਡੁਬੋਂਦੇ ਸਾਰੇ ਉਹਨੂੰ ਠੰਡੇ ਪਾਣੀ 'ਚ ਪਾ ਕੇ ਹੱਥ ਨਾਲ ਕੱਢ ਦਿੰਦੇ ਨੇ। ਤੇ ਨਾਲ ਦੀ ਨਾਲੇ ਇਹੀ ਮੋਮ ਨੂੰ ਇੱਕ ਮਸ਼ੀਨਾਂ ਦੇ ਵਿੱਚ ਪਾ ਕੇ ਉਹਦੇ 'ਚ ਬੀ ਹਾਈਵਸ ਦੇ ਨਿਸ਼ਾਨ ਬਣਾ ਦਿੰਦੇ ਨੇ, ਜਿਹੜੇ ਕਿ ਅੰਦਰ ਉਹ ਕੌਮਸ ਜਿਹੇ ਬਣੇ ਹੁੰਦੇ ਨੇ, ਛੋਟੇ ਛੋਟੇ ਘਰ ਜਿਹੇ ਬਣੇ ਹੁੰਦੇ ਨੇ ਮੱਖੀਆਂ ਦੇ। ਫਿਰ ਦੇਖ ਲਓ ਉਸ ਮਸ਼ੀਨ ਦੇ ਵਿੱਚ ਇਹ ਆ ਉਹ ਛੱਤੇ ਦੀ ਜਿਹਦੀ ਮੈਂ ਗੱਲ ਕਰਦਾ ਸੀਗਾ। ਇਸ ਛੱਤੇ ਦੇ ਵਿੱਚ ਦੇਖ ਲਓ, ਫਿਰ ਹੁਣ ਮੱਖੀ ਵਰਕ ਕਰਦੀ ਹੈ, ਕੰਮ ਕਰਦੀ ਹੈ। ਇਹ ਯਾਰ ਸਾਰੇ ਬੀ ਕੀਪਿੰਗ ਦਾ ਪਾਰਟਸ ਹੈ, ਬਹੁਤ ਲੰਬਾ ਚੈਪਟਰ ਹੈ ਅਤੇ ਅਗਰ ਮੈਂ ਇਹਦੇ ਵਿੱਚ ਵੀਡੀਓ ਰੋਜ਼ ਬਣਾਵਾਂ ਤਾਂ ਸ਼ਾਇਦ ਮੁੱਕੇ ਨਾ। ਬਹੁਤ ਵਧੀਆ ਚੈਪਟਰ ਹੈ, ਬਹੁਤ ਲੋਕ ਇਹਦੇ 'ਚ ਪੰਜਾਬ 'ਚ ਜੁੜੇ ਹੋਏ ਨੇ। ਇਹੋ ਜਿਹਾ ਪਾਰਟਸ ਆਏ ਨੇ ਅੱਜ ਕੱਲ੍ਹ ਝਾੜਨ ਵਾਸਤੇ, ਆਪਣੇ ਤਾਂ ਪੰਜਾਬੀ ਹੱਥ ਨਾਲ ਬੁਰਸ਼ ਨਾਲ ਹੀ ਝਾੜ ਲੈਂਦੇ ਨੇ, ਅਤੇ ਇਹ ਵੀ ਇੱਕ ਪਾਰਟਸ ਬਹੁਤ ਵਧੀਆ ਵਾ। ਅਤੇ ਐਂਡ ਆਫ ਰਿਜ਼ਲਟ ਇਹ ਹੈ ਵੱਖ-ਵੱਖ ਪ੍ਰਕਾਰ ਦੇ ਸ਼ਹਿਦ। ਅਤੇ ਇਹ ਹੈ ਰਾਣੀ ਮੱਖੀ, ਥੋੜ੍ਹੀ ਮੱਖੀਆਂ ਨਾਲੋਂ ਬੜੀ ਹੁੰਦੀ ਹੈ। ਅਤੇ ਇਹ ਹੈ ਵੱਖ-ਵੱਖ ਪ੍ਰਕਾਰ ਦੀ ਮੇਰੇ ਕੋਲ ਕੁਆਲਿਟੀ, ਜੋ ਹਰ ਪ੍ਰਕਾਰ ਦੀ ਮੈਂ ਪੈਕ ਕਰ ਦਿੰਦਾ ਵਾਂ। ਆਸੇ ਪਾਸੇ ਡਿਲੀਵਰੀ ਵੀ ਮੈਂ ਦੇ ਦਿੰਦਾ ਵਾਂ ਅਤੇ ਲੋਕ ਬਹੁਤ ਮੇਰੇ ਨਾਲ ਜੁੜੇ ਹੋਏ ਨੇ। ਸ਼ਹਿਦ ਦਾ ਹੀ ਮੈਂ ਕੰਮ ਕਰਦਾ, ਮੈਂ ਮੈਨੂੰ ਵੀਹ ਪੱਚੀ ਸਾਲ ਤੋਂ ਉੱਪਰ ਸ਼ਹਿਦ ਦੇ ਵਿੱਚ ਹੀ ਹੋ ਗਏ ਨੇ, ਇਸ ਲਈ ਵੱਖ-ਵੱਖ ਪ੍ਰਕਾਰ ਦੀਆਂ ਕੁਆਲਿਟੀਆਂ ਮੇਰੇ ਕੋਲ ਮਿਲ ਜਾਂਦੀਆਂ ਨੇ। ਥੋੜ੍ਹੀਆਂ ਮਹਿੰਗੀਆਂ ਵੀ ਨੇ, ਸਸਤੀਆਂ ਵੀ ਨੇ, ਹਰ ਪ੍ਰਕਾਰ ਦੀ ਕੁਆਲਿਟੀ ਆਪਣੇ ਕੋਲ ਮਿਲ ਜਾਂਦੀ ਹੈ।